ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਮ ਆਦਮੀ ਕਲੀਨਿਕ ਪਟਿਆਲਾ ਦੇ ਲਈ ਮੈਡੀਕਲ ਅਫਸਰਾਂ ਦੀ ਭਰਤੀ ਹੋਣ ਜਾ ਰਹੀ ਹੈ ਜੀ। ਸਾਰੀ ਇਨਫੋਰਮੇਸ਼ਨ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਿਸੇ ਵੀ ਤਰ੍ਹਾਂ ਦਾ ਦੋਸਤੋ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ, ਰਿਪਲਾਈ ਜ਼ਰੂਰ ਕੀਤਾ ਜਾਵੇਗਾ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਆਮ ਆਦਮੀ ਕਲੀਨਿਕ ਪਟਿਆਲਾ ਲਈ ਮੈਡੀਕਲ ਅਫਸਰਾਂ ਦੀ ਭਰਤੀ ਹੋਣ ਜਾ ਰਹੀ ਹੈ ਜੀ। ਪੰਜਾਬ ਸਰਕਾਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਪਟਿਆਲਾ ਦੇ ਆਮ ਆਦਮੀ ਕਲੀਨਿਕਾਂ ਵਿੱਚ ਮੈਡੀਕਲ ਅਫਸਰਾਂ ਦੀ ਭਰਤੀ ਲਈ ਵਾਕ ਇਨ ਇੰਟਰਵਿਊ ਕਰਵਾਏ ਜਾ ਰਹੇ ਹਨ, ਜਿਸ ਦੀ ਡਿਟੇਲਸ ਕਿ ਇਸ ਪ੍ਰਕਾਰ ਨੇ। ਪੋਸਟ ਦਾ ਨਾਮ ਹੈ ਜੀ ਮੈਡੀਕਲ ਅਫਸਰ। ਕੁਆਲੀਫਿਕੇਸ਼ਨ ਹੈ ਜੀ ਕੈਂਡੀਡੇਟ ਦੀ ਐਮ ਬੀ ਬੀ ਐਸ ਕੀਤੀ ਹੋਣੀ ਚਾਹੀਦੀ ਹੈ ਜੀ। ਇਨਪੈਨਲਮੈਂਟ ਜਿਹੜਾ ਹੈਗਾ ਜੀ, ਘੱਟ ਤੋਂ ਘੱਟ ਪੰਜਾਹ ਮਰੀਜ਼ ਦੀ ਦੇਖਭਾਲ ਦੀ ਪੰਜਾਹ ਰੁਪਏ ਪ੍ਰਤੀ ਮਰੀਜ਼ ਹੋਵੇਗਾ। ਵਾਕ ਇਨ ਇੰਟਰਵਿਊ ਜਿਹੜੀ ਹੈ ਜੀ, ਉਹ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਤੋਂ ਲੈ ਕੇ ਹੋਵੇਗੀ ਅਤੇ ਐਡਰੈਸ ਹੈ ਜੀ N H M branch block three ਦੇ ਵਿੱਚ ਹੋਵੇਗਾ। ਉਮੀਦਵਾਰ ਨੂੰ ਅਸਲ ਵਿੱਦਿਅਕ ਸੰਸਥਾਵਾਂ ਤੋਂ ਪ੍ਰਾਪਤ ਜਿਹੜੇ ਆਪਣੇ ਸਰਟੀਫਿਕੇਟ ਹੋਣਗੇ, registration medical Punjab Medical Council ਅਤੇ ਨੈਸ਼ਨਲ ਮੈਡੀਕਲ ਕੌਂਸਲ ਦੀ, ਮੈਟ੍ਰਿਕ ਤੱਕ ਦੀ ਪੰਜਾਬੀ, ਉਮਰ ਦਾ ਸਬੂਤ ਅਤੇ ਜਿਹੜੇ ਦੂਸਰੇ ਦਸਤਾਵੇਜ਼ ਹੋਣਗੇ, ਉਹਨਾਂ ਦੇ ਅਸਲ ਅਤੇ ਫੋਟੋ ਕਾਪੀ ਜੋ ਕਿ ਸੈਲਫ ਅਟੈਸਟਡ ਹੋਣੀਆਂ ਚਾਹੀਦੀਆਂ ਨੇ ਜੀ, ਨਾਲ ਲੈ ਕੇ ਆਉਣੀਆਂ ਜ਼ਰੂਰੀ ਹੋਣਗੀਆਂ। ਉਮੀਦਵਾਰ ਨੂੰ ਇੰਟਰਵਿਊ ਦੇ ਸਮੇਂ ਦੋ ਤਾਜ਼ਾ ਫੋਟੋਆਂ, ਯਾਨੀ ਕਿ ਰੀਸੈਂਟ ਫੋਟੋਆਂ ਲਿਆਉਣੀਆਂ ਹੋਣਗੀਆਂ ਅਤੇ ਨਾਲ ਨਾਲ ਹੀ ਕੈਂਡੀਡੇਟ ਦੀ ਦਸਵੀਂ ਪੱਧਰ ਦੀ ਪੰਜਾਬੀ ਜਿਹੜੀ ਹੈ ਜੀ ਪਾਸ ਕੀਤੀ ਹੋਣੀ ਜ਼ਰੂਰੀ ਹੋਵੇਗੀ ਅਤੇ ਇਸ ਦਾ ਸਰਟੀਫਿਕੇਟ ਵੀ ਕੈਂਡੀਡੇਟ ਕੋਲ ਹੋਣਾ ਚਾਹੀਦਾ ਹੈ ਜੀ ਇੰਟਰਵਿਊ ਦੇ ਟਾਈਮ ਉੱਪਰ। ਜੇਕਰ ਕਿਸੇ ਵੀ ਉਮੀਦਵਾਰ ਨੂੰ ਇੰਟਰਵਿਊ ਦੇ ਸਮੇਂ ਇਨਪੈਨਲਮੈਂਟ ਦੀ ਪ੍ਰਕਿਰਿਆ ਦੇ ਪੜਾਅ ਦੇ ਲਈ ਯੋਗ ਜਾਂ ਚੋਣ ਮਾਪਦੰਡ 'ਤੇ ਪੂਰਾ ਨਹੀਂ ਪਾਇਆ ਜਾਂਦਾ, ਤਾਂ ਉਸਦੀ ਜਿਹੜੀ ਹੈ ਜੀ ਰਜਿਸਟ੍ਰੇਸ਼ਨ ਹੈ ਉਹ ਕੈਂਸਲ ਕਰ ਦਿੱਤੀ ਜਾਵੇਗੀ। ਉਮੀਦਵਾਰਾਂ ਨੂੰ ਉਪਰੋਕਤ ਇੰਟਰਵਿਊ ਵਿੱਚ ਸ਼ਾਮਲ ਹੋਣ ਲਈ ਟੀ ਏ ਡੀ ਏ ਦੀ ਨਹੀਂ ਦਿੱਤਾ ਜਾਵੇਗਾ ਅਤੇ ਭਰਤੀ ਪ੍ਰਕਿਰਿਆ ਦੇ ਕਿਸੇ ਵੀ ਪੜਾਅ 'ਤੇ ਅਸਾਮੀਆਂ ਦੀ ਗਿਣਤੀ ਵਧਾਈ ਜਾਂ ਘਟਾਈ ਜਾ ਸਕਦੀ ਹੈ ਜੀ। ਜਿਹੜੇ ਵੀ ਕੈਂਡੀਡੇਟ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰਨਾ ਚਾ ਇੰਟਰਵਿਊ ਵਾਕ ਇਨ ਇੰਟਰਵਿਊ 'ਤੇ ਜਾਣਾ ਚਾਹੁੰਦੇ ਨੇ ਜੀ, ਉਹ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ N H M branch block three ਦੇ ਵਿੱਚ ਪਹੁੰਚ ਕੇ ਆਪਣੀ ਇੰਟਰਵਿਊ ਦੇ ਸਕਦੇ ਨੇ ਜੀ। ਦੋਸਤੋ, ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.